M Jeet Media ਤੇ ਆਪ ਸਭ ਦਾ ਸਵਾਗਤ ਹੈ। ਡਿਪਟੀ ਕਮਿਸ਼ਨਰ ਨੇ ਸਤਲੁਜ ਦਰਿਆ ਨਾਲ ਲੱਗਦੇ ਪਿੰਡਾਂ ਦਾ ਦੌਰਾ ਕੀਤਾ। ਮੌਨਸੂਨ ਸੀਜ਼ਨ ਦੌਰਾਨ ਹਿਮਾਚਲ ਵਿੱਚ ਭਾਰੀ ਮੀਂਹ ਕਾਰਨ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਨਾਲ ਜ਼ਿਲ੍ਹੇ ਦੇ ਸਤਲੁਜ ਦਰਿਆ ਨਾਲ ਲੱਗਦੇ ਪਿੰਡਾਂ ਵਿੱਚ ਹੜ੍ਹਾਂ ਵਰਗੇ ਹਾਲਾਤ ਨਾਲ ਨਜਿੱਠਣ ਲਈ ਡਿਪਟੀ ਕਮਿਸ਼ਨਰ ਦੀਪਸ਼ਿਖਾ ਸ਼ਰਮਾ ਵੱਲੋਂ ਪਿੰਡ ਰੁਕਣੇ ਵਾਲਾ ਅਤੇ ਗੱਟਾ ਬਾਦਸ਼ਾਹ ਦਾ ਦੌਰਾ ਕੀਤਾ ਗਿਆ ਅਤੇ ਦਰਿਆ ਵਿੱਚ ਪਾਣੀ ਦੇ ਪੱਧਰ ਤੇ ਬੰਨਾਂ ਦੀ ਮਜ਼ਬੂਤੀ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਐਸਡੀਐਮ ਜੀਰਾ ਗੁਰਮੀਤ ਸਿੰਘ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹੜ੍ਹਾਂ ਦੀ ਸਥਿਤੀ ਨਾਲ ਨਿਪਟਣ ਲਈ ਅਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਸਾਰੇ ਪੁਖਤਾ ਇੰਜ- ਪ੍ਰਬੰਧ ਕੀਤੇ ਗਏ ਹਨ, ਤਾਂ ਜੋ ਅਜਿਹੇ ਹਾਲਾਤਾਂ ਨਾਲ ਸੁਚਾਰੂ ਢੰਗ ਨਾਲ ਨਜਿ- ਨਜਿੱਠਿਆ ਜਾ ਸਕੇ, ਲੋਕਾਂ ਦਾ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ। ਇਸ ਮੌਕੇ ਉਹਨਾਂ ਵੱਲੋਂ ਪਿੰਡ ਰੁਕਣੇ ਵਾਲਾ ਵਿਖੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ। ਉਹਨਾਂ ਪਿੰਡਾਂ ਦੇ ਵਾਸੀਆਂ ਨੂੰ ਵੀ ਬੰਨਾਂ ਦੀ ਮਜ਼ਬੂਤੀ ਦਾ ਪ੍ਰਸ਼ਾਸਨ ਸਹਿਯੋਗ ਦੇਣ ਦੀ ਅਪੀਲ ਕੀਤੀ। ਇਸ ਮੌਕੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਵੀ ਹਾਜ਼ਰ ਸਨ। ਫਿਰੋਜ਼ਪੁਰ ਤੋਂ ਮਨਜੀਤ ਢਿੱਲੋਂ ਦੀ ਰਿਪੋਰਟ।
ਜੀ ਮੈਡਮ, ਤੁਸੀਂ ਅੱਜ ਇੱਥੇ ਪਿੰਡ ਆਏ ਆ, ਕੀ ਮਤਲਬ ਕੀ ਸਿਚੁਏਸ਼ਨ ਹੈ?
ਇੱਥੇ ਜੀ ਰੁਕਣੇ ਵਾਲਾ ਪੁਆਇੰਟ ਸਾਡਾ ਜ਼ਿਲ੍ਹੇ ਦਾ ਬਹੁਤ ਕ੍ਰਿਟੀਕਲ ਪੁਆਇੰਟ ਹੈ, ਜਿਹੜਾ ਦੋ ਹਜ਼ਾਰ ਤੇਈ ਦੇ ਹੜ੍ਹ ਆਏ ਸੀ, ਉਸ ਵੇਲੇ ਵੀ ਇੱਥੇ ਬ੍ਰੀਚ ਹੋਈ ਸੀ, ਤਾਂ ਉਹੀ ਦੇਖਣ ਆਏ ਸੀ। ਤੇ ਥੋੜੀ ਕਮੀਆਂ ਇੱਥੇ ਪਾਈ ਗਈਆਂ, ਜਿਹੜੇ ਅੱਜ ਡਰੇਨੇਜ ਡਿਪਾਰਟਮੈਂਟ ਤੇ ਆਪਣਾ ਬੀਡੀਪੀਓ ਸਾਹਿਬ ਤੇ ਐਸਡੀਐਮ ਸਾਹਿਬ ਨੂੰ ਕਿਹਾ ਹੈ ਕਿ ਉਹ ਇਮੀਡੀਏਟਲੀ ਆਪਣਾ ਕੰਮ ਇੱਥੇ ਸ਼ੁਰੂ ਕਰਾਉਣ। ਅ, ਲੋਕਾਂ ਦੀ ਡਿਮਾਂਡ ਇੱਥੇ ਹੈ ਕਿ ਜਿਹੜੇ ਸਟੱਡ ਆਲਰੇਡੀ ਹੈ, ਬ- ਭਾਵੇਂ ਗੱਟਾਂ ਦੇ ਹੀ ਸਟੱਡ ਹੈ, ਉਹਨਾਂ ਦੀ ਸਟਰੈਂਥਨਿੰਗ ਦੀ ਲੋੜ ਹੈ, ਉਹ 'ਚ ਦਿਖ ਵੀ ਰਹੀ ਹੈ।
ਜੀ।
ਤਾਂ ਇਹ ਡਾਇਰੈਕਸ਼ਨ ਕੀਤੀ ਗਈ ਹੈ ਕਿ ਸ਼ਾਮ ਤੋਂ ਹੀ ਅੱਜ ਕੰਮ ਸ਼ੁਰੂ ਕਰਕੇ ਤੇ within next forty eight to seventy two hours ਇਹਨੂੰ ਮੁਕੰਮਲ ਕਰਨਾ ਚਾਹੀਦਾ ਹੈ।
ਜੀ।
ਤੇ ਤਹਿਸੀਲਦਾਰ ਤੇ ਐਸਡੀਓ ਡਰੇਨੇਜ ਦੀ ਇੱਥੇ ਸਪੈਸੀਫਿਕ ਡਿਊਟੀ ਲਾਈ ਜਾਂਦੀ ਹੈ ਕਿ ਉਹ ਇੱਥੇ ਹਾਜ਼ਰ ਰਹਿ ਕੇ ਇੰਸ਼ੋਰ ਕਰਨਗੇ।
ਜੀ। ਜੀ।